ਛੇਵੀਂ ਇਸ ਪੌੜੀ ਦੇ ਵਿੱਚ ਜੋ ਦੋ ਸ਼ਲੋਕ ਨੇ, ਸਾਹਿਬ ਸ੍ਰੀ guru nanak dev ji ਮਹਾਰਾਜ ਨੇ ਪ੍ਰਥਮ ਸ਼ਰ੍ਹਾ ਦਾ ਜ਼ਿਕਰ ਕੀਤਾ ਹੈ ਕਿ ਹਰ ਮਜ਼ਹਬ ਦੀ, ਹਰ ਫਿਰਕੇ ਦੀ, ਹਰ ਸੰਪਰਦਾ ਦੀ ਆਪਣੀ ਆਪਣੀ ਸ਼ਰ੍ਹਾ ਹੈ ਔਰ ਸ਼ਰ੍ਹਾ ਕੇਵਲ ਮਾਰਗ ਦੇ ਉੱਤੇ ਚੱਲਣ ਦਾ ਇੱਕ ਨਿਯਮ ਹੀ ਹੈ, ਇਸ ਤੋਂ ਇਲਾਵਾ ਕੁਝ ਨਹੀਂ। ਸਾਰੀ ਜ਼ਿੰਦਗੀ ਨਿਯਮ ਨੂੰ ਹੀ ਸਮਝਦਿਆਂ ਤੇ ਨਿਯਮ ਨੂੰ ਹੀ ਪੜ੍ਹਦਿਆਂ ਜੀਵਨ ਬਤੀਤ ਕਰ ਦਿੱਤਾ ਜਾਏ ਤਾਂ ਜੀਵਨ ਵਿਅਰਥ ਚਲਾ ਗਿਆ। ਜੀਵਨ ਇਸ ਵਾਸਤੇ ਕਿ ਨਿਯਮ ਨੂੰ ਸਮਝ ਤੇ ਫਿਰ ਮਾਰਗ ਤੇ ਚੱਲ। ਇਸ ਵਾਸਤੇ ਕੋਰੇ ਸ਼ਰਈ, ਕੇਵਲ ਸ਼ਰਈ ਬੰਦੇ ਜੋ ਪ੍ਰਭੂ ਮਾਰਗ ਤੇ ਚੱਲਦੇ ਤੇ ਨਹੀਂ, ਤੇ ਮਾਰਗ ਦੇ ਚੱਲਣ ਦੇ ਨਿਯਮ ਜਿਹੜੇ ਨੇ ਉਹਨੂੰ ਹੀ ਪੜ੍ਹਦੇ ਰਹਿੰਦੇ ਨੇ, ਉਹਨੂੰ ਹੀ ਸਮਝਦੇ ਰਹਿੰਦੇ ਨੇ ਤੇ ਉਹਨੂੰ ਹੀ ਸਮਝਾਉਂਦੇ ਰਹਿੰਦੇ ਨੇ, ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਰੋਗ ਪੈਦਾ ਹੋ ਜਾਂਦੇ ਨੇ। ਵਾਸਤਵਿਕ ਇਸ ਤਰ੍ਹਾਂ ਦੇ ਮਨੁੱਖਾਂ ਨੂੰ ਮਾਨਸਿਕ ਰੋਗੀ ਹੀ ਆਖਿਆ ਜਾਂਦਾ ਹੈ, ਕਿਉਂਕਿ ਤਸਬੀਹ ਹੋ ਜਾਂਦੇ ਨੇ, ਤੰਗਦਿਲ ਹੋ ਜਾਂਦੇ ਨੇ ਔਰ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ। ਸਿਰਫ ਆਪਣੀ ਹੀ ਸ਼ਰ੍ਹਾ ਨੂੰ ਮਹਾਨ ਸਮਝਦੇ ਨੇ, ਦੂਸਰੇ ਨੂੰ ਨਹੀਂ। ਸਿਰਫ ਆਪਣੀ ਨਿਯਮਾਵਲੀ ਨੂੰ ਹੀ ਮਹਾਨ ਸਮਝਦੇ ਨੇ, ਦੂਸਰੇ ਨੂੰ ਨਹੀਂ। ਅਗਰ ਇੱਕ ਦੇਸ਼ ਦੂਜੇ ਦੇਸ਼ ਨਾਲ ਸਿਰਫ ਇਸ ਗੱਲ ਕਰਕੇ ਲੜੇ ਕਿ ਸਾਡੇ ਦੇਸ਼ ਦੇ ਵਿੱਚ ਤੇ ਖੱਬੇ ਪਾਸੇ ਟ੍ਰੈਫਿਕ ਚੱਲਦਾ ਹੈ, ਤੇ ਦੂਸਰਾ ਆਖੇ ਨਹੀਂ, ਸਾਡੇ ਮੁਲਕ ਦੇ ਤੇ ਯਾਤਾਯਾਤ ਦਾ ਨਿਯਮ ਸੱਜੇ ਪਾਸੇ ਹੈ, ਤੇ ਸੱਜੇ ਖੱਬੇ ਦੀ ਅਗਰ ਇਹ ਲੜਾਈ ਸ਼ੁਰੂ ਹੋ ਜਾਏ ਤੇ ਇਹ ਲੜਾਈ ਮੂਰਖਤਾ ਤੇ ਖੜੀ ਹੈ, ਇਹ ਲੜਾਈ ਅਗਿਆਨਤਾ ਤੇ ਖੜੀ ਹੈ। ਬਾਹਰ ਸੜਕਾਂ ਦੇ ਨਿਯਮ ਜਿਹੜੇ ਨੇ ਇਹਨਾਂ ਦੇ ਉੱਤੇ ਤੇ ਇਤਨਾ ਝਗੜਾ ਨਹੀਂ, ਪਰ ਪ੍ਰਮਾਤਮਾ ਤੱਕ ਪਹੁੰਚਣ ਦਾ ਜਿਹੜਾ ਮਾਰਗ ਹੈ ਤੇ ਉਸ ਮਾਰਗ ਦੇ ਉੱਤੇ ਚੱਲਣ ਦੇ ਜਿਹੜੇ ਨਿਯਮ ਨੇ, ਉਸ ਦੁਨੀਆ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਹੈ, ਉਸ ਦੁਨੀਆ ਦੇ ਵਿੱਚ ਪੀੜਾ ਬਹੁਤ ਜ਼ਿਆਦਾ ਹੈ। ਸਾਹਿਬ guru nanak dev ji ਮਹਾਰਾਜ ਨੇ ਫਰਮਾਨ ਕੀਤਾ ਹੈ, ਵਾਸਤਵਿਕ ਭਗਤ ਤੇ ਉਹ ਹੈ ਜਿਹਦੇ ਅੰਦਰ ਭੁੱਖ ਹੈ ਸਿਫਤੋ ਸਲਾਹ ਦੀ, ਜੋ ਪ੍ਰਭੂ ਦੇ ਮਾਰਗ ਦੇ ਉੱਤੇ ਚੱਲ ਪਿਆ, ਨਿਯਮ ਜੈਸਾ ਵੀ ਹੈ ਉਹਦੀ ਪਾਲਣਾ ਕਰਦਿਆਂ ਹੋਇਆਂ ਉਹ ਚੱਲ ਪਿਆ, ਸਿਰਫ ਨਿਯਮਾਵਲੀ ਦੀ ਪਰਿਕਰਮਾ ਨਹੀਂ ਕਰਦਾ, ਬਲਕਿ ਨਿਯਮ ਨੂੰ ਸਮਝ ਕੇ ਉਹ ਮਾਰਗ ਤੇ ਚੱਲ ਪਿਆ। ਇਸਲਾਮੀ ਸ਼ਰ੍ਹਾ ਦੇ ਵਿੱਚ ਜਿੱਥੇ ਸੁੰਨਤ ਹੈ, ਪਰਦਾ ਹੈ, ਜ਼ਕਾਤ ਹੈ, ਰੋਜ਼ਾ ਹੈ, ਹਜ ਹੈ, ਇਸ ਤਰ੍ਹਾਂ ਦੀ ਹੋਰ ਸ਼ਰ੍ਹਾ ਦੀ ਲੰਬੀ ਚੌੜੀ ਬਕਾਇਦਾ ਭੂਮਿਕਾ ਹੈ ਜਿਹਦੇ ਚੋਂ ਲੰਘਣਾ ਪੈਂਦਾ ਹੈ। ਸਾਹਿਬ guru nanak dev ji ਮਹਾਰਾਜ ਨੇ ਇਸ ਦੂਸਰੇ ਸ਼ਲੋਕ ਵਿੱਚ ਇਹ ਵੀ ਦੱਸਿਆ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਮੁਸਲਮਾਨ ਇਸਲਾਮੀ ਦੁਨੀਆ ਵਿੱਚ ਮੁਰਦੇ ਨੂੰ ਦਬਦੇ ਨੇ, ਸਾੜਦੇ ਨਹੀਂ। ਸਾੜਨਾ ਨਾਪਾਕ ਗਿਣਦੇ ਨੇ, ਸਾੜਨ ਨੂੰ ਚੰਗਾ ਨਹੀਂ ਸਮਝਦੇ। ਪਿਛੋਕੜ ਦੇਖੀਏ ਤੇ ਇਸ ਦੇ ਕੁਛ ਇੰਜ ਕਹਿ ਲਈਏ ਦੁਨਿਆਵੀ ਕਾਰਨ ਹੋ ਸਕਦੇ ਨੇ, ਧਾਰਮਿਕ ਨਹੀਂ। ਅਰਬ ਦੇਸ਼ ਸਹਿਰਾ ਦਾ ਦੇਸ਼ ਹੈ, ਮਰੂਥਲ ਹੈ, ਸੈਂਕੜੇ ਮੀਲ ਤੱਕ ਰੇਤ ਦੇ ਹੀ ਟਿੱਬੇ।
ਤੇ ਸੈਂਕੜੇ ਮੀਲ ਦੀ ਦੂਰੀ ਤੋਂ ਬਾਅਦ ਕਿਧਰੇ ਨਖਲਿਸਤਾਨ ਮਿਲਦਾ ਹੈ, ਕੋਈ ਦਰਖਤਾਂ ਦਾ ਝੁੰਡ ਮਿਲੇਗਾ। ਇਸ ਵਾਸਤੇ ਪੁਰਾਣੇ ਕਾਫਲੇ ਜੋ ਊਠਾਂ ਤੇ ਚੱਲਦੇ ਸਨ, 15-15 ਦਿਨ ਦਾ ਪਾਣੀ ਨਾਲ ਲੱਦ ਕੇ ਚੱਲਦੇ ਸਨ, ਕਿਉਂਕਿ ਰਸਤੇ 'ਚ ਪਾਣੀ ਨਹੀਂ, ਸਹਿਰਾ ਹੀ ਸਹਿਰਾ। ਤੋ ਮਰੂਥਲ ਦੇ 'ਚ ਲੱਕੜਾਂ ਦੀ ਤੇ ਘਾਟ, ਜੰਗਲ ਹੈ ਨਹੀਂ। ਮੁਰਦਿਆਂ ਨੂੰ ਸਾੜਨ ਲਈ ਜਿਤਨੀ ਲੱਕੜ ਚਾਹੀਦੀ ਸੀ, ਇਤਨੀ ਲੱਕੜ ਅਰਬ ਦੇਸ਼ਾਂ ਦੇ 'ਚ ਨਹੀਂ ਸੀ। ਔਰ ਇੱਕ ਦੂਸਰੇ ਦਾ ਜੂਠਾ ਪਾਣੀ ਪੀਣ ਦੀ ਜਿਹੜੀ ਪ੍ਰਥਾ ਉੱਥੇ ਚਲੀ, ਪਾਣੀ ਦੀ ਵੀ ਬਹੁਤ ਕਿੱਲਤ, ਬਹੁਤ ਕਿੱਲਤ। ਪੀਤਾ ਹੋਇਆ ਪਾਣੀ ਜੇ ਗਿਲਾਸ ਦੇ ਵਿੱਚ ਬਚ ਗਿਆ, ਉਹਨੂੰ ਡੋਲਣਾ ਨਹੀਂ, ਉਹਨੂੰ ਫਿਰ ਘੜੇ ਵਿੱਚ ਪਾ ਦੇਣਾ ਹੈ, ਕਿਉਂਕਿ ਬਹੁਤ ਪਾਣੀ ਦੀ ਕਿੱਲਤ। ਪਾਣੀ ਦੀ ਬੂੰਦ ਵਾਸਤੇ ਅਰਬ ਦੇ ਲੋਕ ਤਰਸ ਜਾਂਦੇ ਸਨ। ਤਾਂ ਕੁਝ ਦੁਨਿਆਵੀ ਲੋੜਾਂ ਨੇ ਜੋ ਨਿਯਮ ਬਣਾ ਦਿੱਤੇ, ਉਹਨੂੰ ਬਾਅਦ ਵਿੱਚ ਧਰਮ ਨਾਲ ਜੋੜ ਦਿੱਤਾ ਗਿਆ, ਉਹਨੂੰ ਬਾਅਦ ਵਿੱਚ ਮਜ਼ਹਬ ਦੇ ਨਾਲ ਜੋੜ ਦਿੱਤਾ ਗਿਆ। ਹਿੰਦੁਸਤਾਨ ਜ਼ਰਖੈਜ਼ ਇਲਾਕਾ, ਦਰਿਆਵਾਂ ਦਾ ਦੇਸ਼, ਨਦੀ ਨਾਲਿਆਂ ਦਾ ਦੇਸ਼, ਜੰਗਲਾਂ ਦਾ ਦੇਸ਼, ਇੱਥੇ ਲੱਕੜ ਆਮ ਸੀ, ਬਹੁਤਾਤ ਦੇ ਸੀ। ਇੱਥੇ ਇਹ ਪ੍ਰਥਾ ਚਲੀ। ਹਿੰਦੁਸਤਾਨ ਦੀ ਇੱਕ ਸੋਚਣੀ ਹੋਰ ਵੀ ਸੀ ਕਿ ਮਨੁੱਖ ਦਾ ਪੁਨਰ ਜਨਮ ਹੈ, ਬਾਰ-ਬਾਰ ਇਹ ਜੰਮਦਾ ਹੈ, ਬਾਰ-ਬਾਰ ਇਹ ਮਰਦਾ ਹੈ। ਹਿੰਦੁਸਤਾਨ ਦੇ ਰਿਸ਼ੀ ਦੀ ਦ੍ਰਿਸ਼ਟੀ ਦੇ ਵਿੱਚ ਸਭ ਤੋਂ ਵੱਡਾ ਦੁੱਖ ਵੀ ਇਹੀ ਹੈ, ਬਾਰ-ਬਾਰ ਜੰਮਣਾ ਤੇ ਮਰਨਾ। ਬਾਕੀ ਦੁੱਖ ਤੇ ਛਾਇਆ ਨੇ, ਮੂਲ ਦੁੱਖ ਤੇ ਹੈ ਜੰਮਣਾ ਤੇ ਮਰਨਾ। ਬਾਕੀ ਦੁੱਖ ਤੇ ਕੇਵਲ ਪੱਤੇ ਨੇ, ਸ਼ਾਖਾ ਨੇ, ਬੁਨਿਆਦ ਜੜ ਤੇ ਇਹੀ ਹੈ ਜੰਮਣਾ ਮਰਨਾ। ਧਰਮ ਦੀ ਸਾਰੀ ਸਾਧਨਾ ਹਿੰਦੁਸਤਾਨ ਦੇ ਜਿਹੜੀ ਹੈ ਉਹ ਮੋਕਸ਼ ਪ੍ਰਾਪਤੀ ਲਈ ਹੈ। ਕਿਸ ਤੋਂ ਮੋਕਸ਼? ਜਨਮ ਤੋਂ ਮੋਕਸ਼, ਮਰਨ ਤੋਂ ਮੋਕਸ਼। ਕਿਸੇ ਤਰੀਕੇ ਨਾਲ ਜਨਮ ਮਰਨ ਦੀ ਨਿਵਰਤੀ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਾਕ, ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਹੇ ਪ੍ਰਭੂ, ਥੱਕ ਕੇ, ਬਹੁਤ ਜਨਮਾਂ ਦੇ ਗੇੜ ਤੋਂ ਥੱਕ ਕੇ ਤੇਰੇ ਦੁਆਰੇ ਆਇਆ, ਤੂੰ ਜਨਮ ਮਰਨ ਦੀ ਨਿਵਰਤੀ ਕਰ। ਪੁਨਰ ਜਨਮ ਦੀ ਇਹ ਧਾਰਨਾ ਸਿਰਫ ਹਿੰਦੁਸਤਾਨ ਦੇ ਵਿੱਚ ਹੀ ਵਿਕਸਿਤ ਹੋ ਸਕੀ, ਚਾਹੇ ਜੈਨੀ ਨੇ, ਬੋਧੀ ਨੇ, ਸਿੱਖ ਨੇ ਜਾਂ ਵੈਦਿਕ ਧਰਮ ਦੇ ਮੰਨਣ ਵਾਲੇ ਹਿੰਦੂ ਨੇ, ਇਹ ਸਾਰੇ ਪੁਨਰ ਜਨਮ ਨੂੰ ਮੰਨਦੇ ਨੇ, ਇਹ ਸਾਰੇ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਲੇਕਿਨ ਹਿੰਦੁਸਤਾਨ ਤੋਂ ਬਾਹਰ ਜਿਤਨੇ ਧਰਮ ਵਿਕਸਿਤ ਹੋਏ ਨੇ, ਉੱਥੇ ਪੁਨਰ ਜਨਮ ਦੀ ਧਾਰਨਾ ਨਹੀਂ, ਇਸਲਾਮ, ਯਹੂਦੀ, ਈਸਾਈ, ਪਾਰਸੀ ਇਤਿਆਦਿ ਦੇ ਵਿੱਚ। ਐਸਾ ਖਿਆਲ ਬਣਿਆ ਸਾਡੇ ਦੇਸ਼ ਦੇ ਵਿੱਚ ਕਿ ਜੀਵ ਨੂੰ, ਮਨ ਨੂੰ ਇਸ ਤਨ ਦੇ ਨਾਲ ਮੋਹ ਬੜਾ ਆਉਂਦਾ ਹੈ, ਪਰ ਹੁਣ ਮਨ ਦਾ ਤਨ ਨਾਲ ਸੰਬੰਧ ਟੁੱਟ ਗਿਆ ਹੈ, ਸੂਖਸ਼ਮ ਦੇਹੀ ਦਾ ਅਸਥੂਲ ਦੇਹੀ ਨਾਲ ਸੰਬੰਧ ਟੁੱਟ ਗਿਆ ਹੈ, ਜੀਵ ਆਤਮਾ ਦਾ ਇਸ ਸਰੀਰ ਨਾਲ ਸੰਬੰਧ ਟੁੱਟਿਆ ਹੈ, ਕਿਉਂਕਿ ਸਵਾਸਾਂ ਦੀ ਡੋਰੀ ਟੁੱਟ ਗਈ ਹੈ।
ਇਸ ਸਰੀਰ ਵਿੱਚ ਰਹਿ ਕੇ ਜੀਵ ਆਤਮਾ ਨੇ ਸੰਸਾਰ ਦੇ ਵਿੱਚ ਬੜੇ ਸੰਬੰਧ ਜੋੜੇ ਸਨ, ਮਾਂ-ਬਾਪ ਦੇ, ਧੀਆਂ ਪੁੱਤਰਾਂ ਦੇ, ਪਰਿਵਾਰ ਦੇ, ਧਨ ਸੰਪਦਾ ਦੇ, ਮਹਿਲ ਮਾੜੀਆਂ ਦੇ, ਪੂਜਾ ਪ੍ਰਤਿਸ਼ਠਾ ਦੇ, ਮਾਨ ਸਨਮਾਨ ਦੇ, ਅਨੇਕਾਂ ਤਰ੍ਹਾਂ ਦੇ ਉਸਨੇ ਜੋ ਸੰਬੰਧ ਜੋੜੇ ਸਨ, ਸਵਾਸਾਂ ਦੀ ਡੋਰੀ ਦੇ ਟੁੱਟਦਿਆਂ ਇਹ ਸਾਰੇ ਸੰਬੰਧ ਟੁੱਟੇ। ਇਹ ਸਾਰੇ ਸੰਬੰਧ ਟੁੱਟੇ ਤੋਂ ਦੁੱਖ ਪੈਦਾ ਹੋਇਆ। ਜੀਵ ਮ੍ਰਿਤਕ ਦੇਹੀ ਦੇ ਆਲੇ ਦੁਆਲੇ ਮੰਡਲਾਉਂਦਾ ਹੈ ਔਰ ਐਸਾ ਖਿਆਲ ਹੈ ਕਿ 13 ਦਿਨ ਤੱਕ ਤੇ ਜ਼ਰੂਰ ਹੀ ਮੰਡਲਾਉਂਦਾ ਹੈ। ਇਸ ਵਾਸਤੇ ਸਾਡੇ ਦੇਸ਼ ਦੇ ਵਿੱਚ ਬਕਾਇਦਾ ਤੌਰ ਤੇ 13ਵਾਂ ਕੀਤਾ ਜਾਂਦਾ ਹੈ। ਖਿਆਲ ਪੈਦਾ ਹੋਇਆ ਦੇਹੀ ਨੂੰ ਸਾੜ ਦਈਏ, ਸੁਆਹ ਕਰ ਦਈਏ ਤੇ ਰਾਖ ਵੀ ਕਿਸੇ ਨਦੀ ਨਾਲੇ ਦੇ ਵਿੱਚ ਪ੍ਰਵਾਹ ਕਰ ਦਈਏ ਤਾਂ ਕਿ ਸਰੀਰ ਦਾ ਕੁਝ ਵੀ ਅੰਗ ਬਚੇ ਨਾ, ਸਰੀਰ ਦਾ ਕੁਝ ਵੀ ਹਿੱਸਾ ਬਚੇ ਨਾ, ਤਾਂ ਕਿ ਸੂਖਸ਼ਮ ਦੇਹੀ ਅੱਗੇ ਜਾ ਸਕੇ, ਨਵਾਂ ਜਨਮ ਗ੍ਰਹਿਣ ਕਰ ਸਕੇ ਜਾਂ ਅੱਗੇ ਪ੍ਰਸਥਾਨ ਕਰ ਸਕੇ। ਇਸ ਧਾਰਨਾ ਨੇ ਹਿੰਦੁਸਤਾਨ ਦੇ ਜੋ ਹੈ ਜਨਮ ਲਿਆ। ਇਸ ਵਾਸਤੇ ਇੱਥੇ ਸਾੜਨ ਦੀ ਪ੍ਰਥਾ ਪ੍ਰਚਲਿਤ ਹੋਈ। ਜੈਨੀ ਵੀ ਸਾੜਦੇ ਨੇ, ਬੋਧੀ ਵੀ ਸਾੜਦੇ ਨੇ, ਹਿੰਦੂ ਵੀ ਸਾੜਦੇ ਨੇ ਔਰ ਸਿੱਖ ਵੀ ਸਾੜਦੇ ਨੇ। ਸਾਹਿਬ ਸ੍ਰੀ guru nanak dev ji ਮਹਾਰਾਜ ਫਰਮਾਨ ਕਰਦੇ ਨੇ ਬਈ ਐਸਾ ਕਹਿਣਾ ਕਿ ਮ੍ਰਿਤਕ ਦੇਹੀ ਨੂੰ ਜਲਾਣਾ ਇਹ ਨਾਪਾਕ ਕਰਮ ਹੈ, ਤਾਂ ਸਤਿਗੁਰੂ ਦੇਵ ਜੀ ਮਹਾਰਾਜ ਦੇ ਕੋਲ ਹਿਰਦਾ ਦਾਰਸ਼ਨਿਕ ਦਾ ਹਿਰਦਾ ਹੈ, ਵਿਚਾਰਕ ਦਾ ਹਿਰਦਾ ਹੈ, ਸ਼ਾਇਰ ਦਾ ਹਿਰਦਾ ਹੈ। ਉਹ ਆਪਣੇ ਢੰਗ ਨਾਲ ਕਹਿੰਦੇ ਨੇ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਕਹਿੰਦੇ ਨੇ ਕਬਰਾਂ ਦੀ ਮਿੱਟੀ ਚੀਕਣੀ ਬਣੀ ਹੁੰਦੀ ਹੈ ਤੇ ਪੁਰਾਣੇ ਕੁਮਿਆਰ ਅਕਸਰ ਕਬਰਿਸਤਾਨਾਂ ਤੋਂ ਹੀ ਮਿੱਟੀ ਲਿਆਂਦੇ ਸਨ। ਉਹਦੇ ਭਾਂਡੇ ਬਣਾਣੇ, ਇੱਟਾਂ ਬਣਾਉਣੀਆਂ, ਸੁਰਾਈਆਂ ਬਣਾਉਣੀਆਂ, ਘੜੇ ਬਣਾਉਣੇ, ਤਰ੍ਹਾਂ ਤਰ੍ਹਾਂ ਦਾ ਸਾਜ਼ੋ ਸਮਾਨ ਚਿਕਣੀ ਮਿੱਟੀ ਦਾ ਹੀ ਬਣਾਇਆ ਜਾਂਦਾ ਸੀ ਤੇ ਚਿਕਣੀ ਮਿੱਟੀ ਉਪਲਬਧ ਹੁੰਦੀ ਸੀ ਕਬਰਾਂ ਦੇ ਨੇੜੇ ਤੇੜੇ। ਮੁਰਦੇ ਦੇ ਸਰੀਰ ਦੇ ਵਿੱਚ ਜਿਹੜੀ ਮਿੰਝ ਹੈ ਉਹ ਸਹਿਜੇ ਸਹਿਜੇ ਗਲਦੀ ਰਹਿੰਦੀ ਹੈ ਕਬਰ ਦੇ ਵਿੱਚ, ਆਲੇ ਦੁਆਲੇ ਧਰਤੀ ਦੇ ਵਿੱਚ ਦੂਰ ਦੂਰ ਤੱਕ ਫੈਲਦੀ ਹੈ, ਤੇ ਕਬਰਾਂ ਤੋਂ ਦੂਰੀ ਤੱਕ ਵੀ ਜਿਹੜੀ ਮਿੱਟੀ ਹੈ ਉਹ ਅਕਸਰ ਚਿਕਣੀ ਮਿਲਦੀ ਹੈ। ਸਾਹਿਬ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਆਖਰ ਸਰੀਰ ਮਿੱਟੀ ਹੈ, ਮਿੱਟੀ ਦਾ ਢਾਂਚਾ ਹੈ। ਤੇ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਉਹ ਮਿੱਟੀ ਕਬਰਾਂ ਦੀ ਮਿੱਟੀ, ਤੇ ਕਬਰਾਂ ਦੇ ਵਿੱਚ ਤੇ ਮੁਸਲਮਾਨ ਹੀ ਹੁੰਦੇ ਨੇ ਸਾਡੇ ਦੇਸ਼ ਦੇ ਵਿੱਚ। ਕੁਮਿਆਰ ਦੇ ਪੇੜੇ ਪੈ ਗਈ, ਉਹ ਕਬਰਾਂ ਤੋਂ ਮਿੱਟੀ ਲੈ ਆਇਆ ਤੇ ਮਿੱਟੀ ਦਾ ਕੀ ਕੀਤਾ ਉਸਨੇ? ਘੜ ਭਾਂਡੇ ਇੱਟਾਂ ਕੀਆ। ਉਹਨੇ ਭਾਂਡੇ ਬਣਾਏ, ਉਹਨੇ ਇੱਟਾਂ ਬਣਾਈਆਂ, ਉਹਨੇ ਹੋਰ ਤਰ੍ਹਾਂ ਤਰ੍ਹਾਂ ਦੇ ਛੋਟੇ ਵੱਡੇ ਬਰਤਨ ਬਣਾਏ ਤੇ ਫਿਰ ਸਾਰੇ ਭਾਂਡੇ ਤੇ ਇੱਟਾਂ ਨੂੰ ਉਸਨੇ ਆਵੇ ਦੇ ਚ ਰੱਖਿਆ।
ਅੱਗ ਲਾ ਦਿੱਤੀ, ਭਾਂਡਿਆਂ ਨੂੰ ਪਕਾਣਾ ਹੈ, ਇੱਟਾਂ ਨੂੰ ਪਕਾਣਾ ਹੈ। ਤੇ guru nanak dev ji ਮਹਾਰਾਜ ਕਹਿੰਦੇ ਨੇ, ਜਲਦੀ ਕਰੇ ਪੁਕਾਰ। ਜੇ ਤੁਸੀਂ ਆਖੋ ਦੇਹੀ ਦਾ ਸਾੜਨਾ ਨਾਪਾਕ ਹੈ, ਮਾੜਾ ਕੰਮ ਹੈ, ਤਾਂ ਵੇਖ ਲਓ ਮਿੱਟੀ ਜਲਾ ਰਿਹਾ ਕੁਮ੍ਹਾਰ, ਜਲ ਰਹੀ ਹੈ ਮਿੱਟੀ, ਜਲਦੀ ਹੋਈ ਪੁਕਾਰ ਪਈ ਕਰਦੀ ਹੈ ਵੀ ਮੈਨੂੰ ਸਾੜਿਆ ਜਾ ਰਿਹਾ, ਮੈਨੂੰ ਸਾੜਿਆ ਜਾ ਰਿਹਾ। ਸਤਿਗੁਰੂ ਦੇਵ ਜੀ ਮਹਾਰਾਜ ਰਾਜ਼ ਦੇ ਵਿੱਚ ਇਹ ਗੱਲ ਕਰਦੇ ਨੇ ਕਿ ਉਹ ਵੀ ਤੇ ਆਖਿਰ ਜਲਦੀ ਹੀ ਪਈ ਹੈ, ਕੁਮ੍ਹਾਰ ਸਾੜਦਾ ਪਿਆ। ਇਸ ਦੇਸ਼ ਦੇ ਵਿੱਚ ਮੁਰਦੇ ਨੂੰ ਜਲਾਉਂਦੇ ਨੇ, ਮਿੱਟੀ ਨੂੰ ਜਲਾਉਂਦੇ ਨੇ, ਹੋਰ ਕੀ ਹੈ, ਮਿੱਟੀ ਸਾੜੀ ਜਾਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਹਿੰਦੁਸਤਾਨ ਦੇ ਵਿੱਚ ਉਸ ਮਿੱਟੀ ਨੂੰ ਜਲਾਉਂਦੇ ਨੇ ਜਿਸ ਮਿੱਟੀ ਦਾ ਅਜੇ ਜੋੜ ਆਪਸ ਵਿੱਚ ਬਣਿਆ ਹੋਇਆ ਹੈ ਠੋਸ, ਲੇਕਿਨ ਜਦ ਤਨ ਮਿੱਟੀ ਦੇ ਵਿੱਚ ਪੂਰਨ ਤੌਰ ਤੇ ਮਿੱਟੀ ਹੋ ਗਿਆ ਤੇ ਕੁਮ੍ਹਾਰ ਉਸ ਨੂੰ ਬਾਅਦ ਵਿੱਚ ਜਲਾਉਂਦਾ ਹੈ। ਤੋ ਇਸ ਤਰੀਕੇ ਨਾਲ ਮੁਸਲਮਾਨ ਦੀ ਦੇਹੀ ਬਾਅਦ ਦੇ ਜੋ ਹੈ ਜਲਦੀ ਹੈ। ਸਾਹਿਬ guru nanak dev ji ਮਹਾਰਾਜ ਇਸ ਢੰਗ ਨਾਲ ਫਰਮਾਨ ਪਏ ਕਰਦੇ ਨੇ, ਜਲ ਜਲ ਰੋਵੇ ਭਪੜੀ, ਝੜ ਝੜ ਪਵੇ ਅੰਗਿਆਰ। ਰੋਂਦੀ ਹੈ ਜਲਦੀ ਹੋਈ ਉਹ ਖਾਕ ਔਰ ਅੰਗਿਆਰੇ ਝੜ ਝੜ ਕੇ ਪੈ ਰਹੇ ਨੇ। ਨਾਨਕ ਜਿਨ ਕਰਤੇ ਕਾਰਨ ਕੀਆ, ਸੋ ਜਾਣੇ ਕਰਤਾਰ। ਮਹਾਰਾਜ ਕਹਿੰਦੇ ਨੇ ਉਹ ਕਰਤਾ ਪੁਰਖ, ਉਸਨੇ ਇਸ ਜੀਵ ਨਾਲ ਜੋ ਕੁਝ ਕੀਤਾ ਹੈ, ਜੋ ਕਾਰਨ ਉਸ ਨਾਲ ਵਰਤਿਆ ਹੈ, ਉਸ ਕਰਤੇ ਪੁਰਖ ਨੇ ਜੋ ਕੁਝ ਅਗਾਂਹ ਵਰਤਾਇਆ ਹੈ, ਇਹ ਤੇ ਕਰਤਾਰ ਹੀ ਜਾਣੇ। ਕਿਸਨੇ ਦਬਿਆ, ਕਿਸਨੇ ਜਲਾਇਆ, ਕਿਸਨੇ ਪਾਣੀ ਦੇ ਵਿੱਚ ਜੋ ਹੈ ਰੋੜ ਦਿੱਤਾ ਹੈ। ਇੱਕ ਦੱਬੇ ਇੱਕ ਦਜੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸਟੀਏ, ਇੱਕ ਵੀ ਫਿਰ ਹੱਸਣ ਪਾਏ। ਨਾਨਕ ਏਵ ਨਾ ਜਾਪਈ, ਕਿੱਥੇ ਜਾਏ ਸਮਾਏ। ਸਾਹਿਬ ਕਹਿੰਦੇ ਨੇ ਕਹਿ ਨਹੀਂ ਸਕਦੇ ਇਹ ਜੀਵ ਆਤਮਾ ਕਿੱਥੇ ਗਈ, ਇਸਨੇ ਕਿਹੜਾ ਜਨਮ ਧਾਰਨ ਕੀਤਾ। ਜਦ ਬਾਹਰੋਂ ਅਸੀਂ ਦੇਖਦੇ ਹਾਂ ਇੱਕ ਨੂੰ ਦਬਿਆ ਗਿਆ, ਇੱਕ ਨੂੰ ਸਾੜਿਆ ਗਿਆ, ਇੱਕ ਨੂੰ ਪਾਣੀ ਦੇ ਚ ਰੋੜਿਆ ਗਿਆ ਤੇ ਇੱਕ ਨੂੰ ਵੀ ਫਿਰ ਹੱਸਣ ਪਾਏ। ਪਾਰਸੀ ਲੋਕ ਖੂਹ ਦੇ ਉੱਤੇ ਇੱਕ ਛੱਜ ਬਣਾ ਕੇ ਛੱਜ ਦੇ ਉੱਤੇ ਲਾਸ਼ ਰੱਖ ਦਿੰਦੇ ਨੇ, ਉਹਨੂੰ ਇੱਲਾਂ ਖਾਂਦੀਆਂ ਨੇ, ਉਹਨੂੰ ਕਵੇ ਖਾਂਦੇ ਨੇ, ਹੱਡੀਆਂ ਸਹਿਜੇ ਸਹਿਜੇ ਖੂਹ ਦੇ ਚ ਪੈਂਦੀਆਂ ਰਹਿੰਦੀਆਂ ਨੇ। ਇੱਕ ਇਸ ਢੰਗ ਨਾਲ ਜੋ ਹੈ ਮੁਰਦੇ ਦਾ ਅੰਤਮ ਜੋ ਹੈ ਸੰਸਕਾਰ ਕਰਦੇ ਨੇ ਮ੍ਰਿਤਕ ਦੇਹੀ ਦਾ। ਪਰ ਮਹਾਰਾਜ ਕਹਿੰਦੇ ਨੇ ਬਾਹਰੋਂ ਤੇ ਤੌਰ ਤਰੀਕੇ ਵੱਖ-ਵੱਖ ਨੇ, ਕਿਸੇ ਨੇ ਦਬਿਆ, ਕਿਸੇ ਨੇ ਸਾੜਿਆ ਤੇ ਕਿਸੇ ਨੇ ਖੂਹ ਦੇ ਉੱਪਰ ਛਲਣੀ ਦੇ ਵਿੱਚ ਰੱਖ ਦਿੱਤਾ ਹੈ ਤੇ ਕਿਸੇ ਨੇ ਪਾਣੀ ਦੇ ਜੋ ਹੈ ਰੋੜ ਦਿੱਤਾ ਹੈ ਤੇ ਕਿਸੇ ਨੂੰ ਕੁੱਤੇ ਹੀ ਖਾਂਦੇ ਪੈਣ, ਲਾਵਾਰਸ ਹੋ ਕੇ ਮਰ ਗਿਆ। ਖਾ ਰਹੇ ਨੇ ਕੁੱਤੇ, ਖਾ ਰਹੀਆਂ ਨੇ ਇੱਲਾਂ, ਪਰ ਇਹ ਤੇ ਹੁਣ ਪ੍ਰਭੂ ਹੀ ਜਾਣੇ ਕਿ ਉਹ ਕਿੱਥੇ ਜਾ ਕੇ ਸਮਾਇਆ, ਉਸਨੇ ਕਿੱਥੇ ਜਾ ਕੇ ਜਨਮ ਲਿਆ, ਇਹ ਪਰਿਪੂਰਨ ਪ੍ਰਮਾਤਮਾ ਜਾਣਦਾ ਹੈ। guru nanak dev ji ਮਹਾਰਾਜ ਕਹਿੰਦੇ ਨੇ ਦਬਣਾ ਤੇ ਸਾੜਨਾ ਇਹਦੇ ਉੱਤੇ ਬਹਿਸ ਕਰਨੀ ਵੀ ਫਜ਼ੂਲ ਹੈ। ਮਰਜ਼ੀ ਹੈ ਦਫਨ ਕਰ ਲਓ, ਮਰਜ਼ੀ ਹੈ ਸਾੜ ਦੋ। ਮਿੱਟੀ ਨੂੰ ਮਿੱਟੀ ਦੇ ਚ ਲੀਨ ਕਰਨਾ ਹੈ, ਚਾਹੇ ਸਾੜ ਕੇ ਲੀਨ ਕਰੋ, ਚਾਹੇ ਦਬ ਕੇ ਲੀਨ ਕਰੋ।
ਇਹਦੇ ਚ ਪਾਕ ਤੇ ਨਾਪਾਕ ਦਾ ਕੋਈ ਮਤਲਬ ਨਹੀਂ ਹੈ, ਇਸ ਦੇ ਚੰਗੇ ਤੇ ਮਾੜੇ ਦਾ ਕੋਈ ਮਤਲਬ ਨਹੀਂ, ਕਿਉਂਕਿ ਮ੍ਰਿਤਕ ਦੇਹੀ ਮਿੱਟੀ ਹੈ। ਹੁਣ ਇਸ ਮਿੱਟੀ ਨੂੰ ਭਾਵੇਂ ਸਾੜੋ, ਭਾਵੇਂ ਦਫਨ ਕਰੋ, ਦੋਵੇਂ ਕਰਮ ਇੱਕੋ ਹੀ ਜਿਹੇ ਨੇ ਸਾਹਿਬ ਸ੍ਰੀ guru nanak dev ji ਮਹਾਰਾਜ ਦੀ ਦ੍ਰਿਸ਼ਟੀ ਦੇ ਵਿੱਚ।